ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ ਭਾਰ ਦੀ ਦਵਾਈ। ਪਸ਼ੂਆਂ ਨੂੰ ਬਹੁਤ ਜ਼ਿਆਦਾ ਭਾਰ ਪੈ ਰਿਹਾ ਹੈਗਾ ਗਰਮੀ ਦੇ ਕਾਰਨ, ਜਾਂ ਭਾਈ ਮੰਨ ਲਓ ਅਚਾਰ ਆਪਾਂ ਪਾਇਆ ਪਿਛਲੀ ਵਾਰੀ ਗਰਮੈਸ਼ ਦੇ ਵਿੱਚ, ਜਿਹੜੇ ਤਾਂ ਵੀਰ ਭਰਾ ਅਚਾਰ ਨੂੰ ਪੱਟ ਕੇ ਹਵਾ ਕੱਢ ਲੈਂਦੇ ਆ, ਔਰ ਜਿਵੇਂ ਸੁਬਾਹ ਦਾ ਅਚਾਰ ਪੱਟਿਆ ਹੋਵੇ ਤਾਂ ਸ਼ਾਮ ਵੇਲੇ ਪਾਓ ਭਾਈ ਉਹਨੂੰ। ਐ ਨਹੀਂਗਾ ਵੀ ਤੁਰਤ ਪੱਟ ਕੇ ਪਾਓ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਪੜਤਾ ਹੁੰਦੀ ਹੈ। ਜਿਹੜੀ ਪੈਕਿੰਗ ਵਾਲਾ ਅਚਾਰ ਹੈਗਾ, ਤੁਸੀਂ ਆਪਾਂ ਪੈਕਿੰਗ ਖੋਲ੍ਹ ਲਈ, ਪੈਕਿੰਗ ਖੋਲ੍ਹਣ ਤੋਂ ਕਮ ਸੇ ਕਮ 1 ਘੰਟਾ ਬਾਅਦ ਅਚਾਰ ਪਾਓ। ਜਿਹੜਾ ਟੋਏ ਦਾ ਪੱਟਿਆ ਵਾ ਅਚਾਰ ਹੈਗਾ, ਉਹਨੂੰ ਜੇ ਸੁਬਾਹ ਪੱਟਿਆ ਹੈਗਾ ਤਾਂ ਸ਼ਾਮ ਦੇ ਟਾਈਮ ਪਾਓ ਉਹਨੂੰ ਭਾਈ। ਇਹ ਵੀ ਇੱਕ ਗਰਮੈਸ਼ ਫੜ ਜਾਂਦਾ। ਜਿਵੇਂ ਅੱਜ ਕੱਲ੍ਹ ਸਾਉਣ ਭਾਦੋਂ 'ਚ ਆਪਾਂ ਹਰਾ ਨੀਰਾ ਕੁਤਰਦੇ ਆਂਗੇ, ਅਗਰ ਉਹਨੂੰ ਹਿਲਾਈਏ ਨਾ ਤਾਂ ਉਹ ਵੀ ਭਾਈ ਗਰਮੈਸ਼ ਫੜ ਜਾਂਦਾ ਹੈ। ਇੰਨੀਆਂ ਇੰਨੀਆਂ ਪਸ਼ੂਆਂ ਦੇ ਵਿੱਚ ਦਿੱਕਤਾਂ ਆਉਂਦੀਆਂ ਹੈਗੀਆਂ, ਕੋਈ ਤਾਂ ਰੀਜਨ ਹੈਗਾ। ਪਹਿਲਾਂ ਬਹੁਤ ਜ਼ਿਆਦਾ ਭਾਰ ਨਹੀਂ ਪੈਂਦਾ ਸੀ, ਬਹੁਤ ਕੋਈ ਇੱਕ ਅੱਧਾ ਕੇਸ ਹੁੰਦਾ ਸੀ। ਹੁਣ ਤਾਂ ਵੀਰ ਜੀ ਮੇਰੇ ਕੋਲੇ ਕਈ ਇਹ ਕੇਸ ਭਾਰ ਦੇ ਤੇ ਥਣ ਦੇ ਤਾਂ ਬਹੁਤ ਜ਼ਿਆਦਾ ਆਉਂਦਾ। ਇੱਕ ਪਸ਼ੂਆਂ ਦੇ ਪਹਿਲਾਂ ਸੂਣਾ ਤੇ ਬੱਚਾ ਭੁੱਲਣ ਦੇ, ਇਹ ਤਾਂ ਮਤਲਬ ਚਾਰ ਪੰਜਾਂ ਦੇ ਉੱਤੇ ਤਾਂ ਨਾ ਮੇਰੇ ਬਹੁਤ ਜ਼ਿਆਦਾ ਫੋਨ ਆਉਂਦੇ ਆ, 200, 150, 100 ਇਹੋ ਜਿਹੇ ਮੈਨੂੰ ਫੋਨ ਆਉਂਦੇ ਆਗੇ ਮੇਰੇ ਕੋਲੇ। ਹੁਣ ਜਿਵੇਂ ਮੈਂ ਇਹ ਚੀਜ਼ਾਂ ਨੂੰ ਰਲਾ ਕੇ ਤੁਹਾਨੂੰ ਮੈਂ ਦੱਸਦਾ ਵੀ ਕਿਹੜੀਆਂ ਕਿਹੜੀਆਂ ਆਪਾਂ ਦੇਣੀਆਂ ਤੇ ਆਪਾਂ ਭਾਰ ਤੋਂ ਕਿਵੇਂ ਬਚਿਆ ਜਾ ਸਕਦਾ। ਫੇਰ ਆਪਾਂ ਕੀ ਕਰੀਏ, ਜਿਹੜੇ ਪਸ਼ੂ ਦੇ ਭਾਰ ਪੈਂਦਾ, ਇੱਕ ਤਾਂ ਭਾਈ ਉਹਦਾ ਨੀਰਾ ਘਟਾਈ, ਦੂਜੀ ਗੱਲ ਉਹਨੂੰ ਆਪਾਂ ਤੇਲ ਨਾ ਦੇਗੇ, ਤੀਜੀ ਗੱਲ ਆਪਾਂ ਉਹਨੂੰ ਕੋਈ ਗਰਮ ਚੀਜ਼ ਨਾ ਦੇਗੇ, ਪ੍ਰਸ਼ਾਦ ਬਣਾ ਦਈਏ ਜਾਂ ਕੋਈ ਚੀਜ਼ ਬਣਾ ਦਈਏ, ਇਹੋ ਜਿਹੀ ਚ ਆਪਾਂ ਚੀਜ਼ ਨਾ ਦੇਗੇ ਉਹਨੂੰ। ਆਪਾਂ ਜਿਹੜੀਆਂ ਵੀ ਚੀਜ਼ਾਂ ਦੇਣੀਆਂ, ਆਪਾਂ ਉਹਨੂੰ ਚੀਜ਼ਾਂ ਦੇਗੇ ਠੰਡੀਆਂ ਠੰਡੀਆਂ ਚੀਜ਼ਾਂ ਭਿਉਂ ਕੇ ਦੇ ਦਿਓ ਭਾਈ ਉਹਨੂੰ। ਤੁਸੀਂ ਭਿਉਂ ਕੇ ਦੇ ਸਕਦੇ ਹੋ, ਜਿਵੇਂ ਛੋਲਿਆਂ ਵਾਲੀ ਮੇਰੀ ਵੀਡੀਓ, ਛੋਲੇ ਤੁਸੀਂ ਦੇ ਸਕਦੇ ਹੋ ਭਿਉਂ ਕੇ, ਇਹੋ ਜਿਹੀਆਂ ਚੀਜ਼ਾਂ ਮਤਲਬ ਦਿਓ ਉਹਨੂੰ ਭਿਉਂ ਕੇ ਤਾਂ ਬਿਲਕੁਲ ਹੋਵੇ। ਤੀਸਰਾ ਗੱਲ ਇਹ ਆ ਵੀ ਜਿਵੇਂ ਆਪਾਂ ਜਿਸ ਵੀਰ ਭਰਾ ਕੋਲੇ ਕੱਚਾ ਥਾਂ ਏ, ਉਹਨੂੰ 1 ਫੁੱਟ ਡੂੰਘਾ ਅਗਲਾ ਪਾਸਾ ਟੋਆ ਪੱਟ ਲਓ। ਟੋਆ ਪੱਟ ਕੇ ਪਸ਼ੂ ਦਾ ਜਿਹੜਾ ਐਂਗਲ ਆਗਾ ਉਹ ਟੇਢਾ ਰਹੇ। ਅੱਗੇ ਵੀ ਮੈਂ ਵੀਡੀਓ ਬਣਾਈ ਆਗੀ ਭਾਰ ਦੇ ਉੱਤੇ, ਮੈਂ ਬਹੁਤ ਜ਼ਿਆਦੇ ਵੀਰ ਭਰਾਵਾਂ ਨੂੰ ਦੱਸਿਆ। ਇੱਕ ਮੈਂ ਵੀਡੀਓ ਹੁਣ ਥੋੜੀ ਜੀ ਹੋਰ ਮਤਲਬ ਦਵਾਈਆਂ ਹੋਰ ਪਾ ਕੇ ਇਹ ਮੈਂ ਨੰਬਰ 2 ਮੈਂ ਇਹ ਤਿਆਰ ਕਰੀ ਹੈਗੀ, 2 ਨੰਬਰ ਭਾਈ, 2 ਨੰਬਰ ਇਹ ਮੈਂ ਵੀਡੀਓ ਤਿਆਰ ਕਰੀ ਆ। ਪਹਿਲਾਂ ਮੈਂ ਇਹ ਇੱਕ ਵੀਡੀਓ ਪਾ ਚੁੱਕਿਆ ਗਾ 1 ਨੰਬਰ। ਹੁਣ ਦੁਬਾਰੇ ਇਹਦੇ ਵਿੱਚ ਕੁਝ ਸਮਾਨ ਆਪਾਂ ਹੋਰ ਐਡ ਕੀਤਾ ਹੈਗਾ। ਹੋਰ ਐਡ ਕਰਨ ਦੇ ਨਾਲ ਫਿਰ ਤੁਹਾਨੂੰ ਆਪਾਂ ਦੱਸ ਦਈਏ, ਜਿਵੇਂ ਕਿ ਲਾਜਵੰਤੀ 200 ਗ੍ਰਾਮ, ਕਮਰ ਕਸ 250 ਗ੍ਰਾਮ, ਚਿੱਟੀ ਸੁਪਾਰੀ 150 ਗ੍ਰਾਮ ਤੇ ਸੁਹਾਗਾ 200 ਗ੍ਰਾਮ, ਸਤਿਆਨਾਸੀ 350 ਗ੍ਰਾਮ ਤੇ ਬੀਜ ਬੰਦ 250 ਗ੍ਰਾਮ। ਇਹ ਭਾਈ ਇਹਦੀਆਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਗ੍ਰਾਈਂਡਰ ਦੇ ਵਿੱਚ ਪੀਹ ਕੇ ਐਨ ਵਧੀਆ ਬਣਾ ਕੇ ਔਰ ਇਹ ਮੈਂ ਦਵਾਈ ਦੱਸੀ ਆ ਤੁਹਾਨੂੰ ਇੱਕ ਹਫ਼ਤੇ ਦੀ, 7 ਦਿਨਾਂ ਦੀ। ਆਪਾਂ ਇਹਦੀਆਂ 7 ਪੁੜੀਆਂ ਬਣਾ ਲਓ। 7 ਪੁੜੀਆਂ ਬਣਾ ਕੇ ਇਹਨੂੰ ਆਪਾਂ ਕੀ ਕਰਨਾ ਹੈਗਾ, ਜਾਂ ਤਾਂ ਸ਼ਾਮ ਵੇਲੇ ਜਾਂ ਸਵੇਰ ਵੇਲੇ ਇੱਕ ਟਾਈਮ, ਕਿਸੇ ਟਾਈਮ ਦੇ ਦਿਓ। ਜਿਵੇਂ ਆਪਾਂ ਦਾਣਾ, ਕੋਈ ਵੀ ਦਾਣਾ ਪਸ਼ੂ ਨੂੰ ਧਰਦੇ ਆ, ਇੱਕ ਪੁੜੀ ਉਹਦੇ ਵਿੱਚ ਐਡ ਕਰ ਲਓ। ਐਡ ਕਰਕੇ ਤੇ ਉਹਨੂੰ ਆਪਾਂ ਪਾ ਸਕਦੇ ਆ। ਅਗਰ ਜੇ ਤੁਸੀਂ ਪਸ਼ੂ ਨੂੰ ਦੇਣਾ ਹੀ ਆ ਤਾਂ ਮਤਲਬ 50 ਗ੍ਰਾਮ, 60 ਗ੍ਰਾਮ, ਮਤਲਬ ਤੇਲ 100 ਤੋਂ ਥੱਲੇ ਥੱਲੇ ਤੇਲ ਦੇ ਸਕਦੇ ਹੋ। ਤੇਲ ਵੀ ਇਹਦੇ ਵਿੱਚ ਐਡ ਕਰ ਸਕਦੇ ਹੋਗੇ, ਜ਼ਿਆਦੇ ਨਹੀਂ ਦੇਣਾ। 200 ਗ੍ਰਾਮ, 250 ਗ੍ਰਾਮ ਤਾਂ ਦੇਣਾ ਹੀ ਨਹੀਂ। 100 ਗ੍ਰਾਮ ਤੱਕ ਤੁਸੀਂ ਇਹਨੂੰ ਪਸ਼ੂ ਨੂੰ ਤੇਲ ਦੇ ਸਕਦੇ ਹੋ। ਤੇਲ ਦੇ ਵਿੱਚ ਜੇ ਖੁਰਾਕ ਬਣਾਉਣੀ ਆ ਤਾਂ ਤੇਲ ਦੇ ਵਿੱਚ ਵੀ ਇਹ ਖੁਰਾਕ ਬਣੂਗੀ ਆਪਣੀ 200 ਗ੍ਰਾਮ, ਤੇ 7 ਆਪਣੀਆਂ ਖੁਰਾਕਾਂ ਬਣ ਗਈਆਂ। ਇੱਕ ਹਫ਼ਤੇ ਦੀ ਇਹ ਦਵਾਈ ਆ। ਇੱਕ ਹਫ਼ਤੇ ਨਾਲ ਤਾਂ ਬਹੁਤ ਵਧੀਆ ਮਤਲਬ ਭਾਰ ਨੂੰ ਟਿਕਾ ਬਿਲਕੁਲ ਹੋ ਜਾਊਗਾ। ਅਗਰ ਤੁਹਾਨੂੰ ਐਂ ਲੱਗਦਾ ਹੈਗਾ ਵੀ ਸਾਨੂੰ ਕੁਝ ਫਰਕ ਪੈ ਗਿਆ, ਫਿਰ ਤੁਸੀਂ ਇੱਕ ਹਫ਼ਤੇ ਦੀ ਦਵਾਈ ਹੋਰ ਬਣਾ ਸਕਦੇ ਹੋ ਭਾਈ, ਹੋਰ ਬਣਾ ਕੇ ਵੀ ਤੁਸੀਂ ਦੇ ਸਕਦੇ ਹੋ। ਪਹਿਲੀ ਗੱਲ ਤਾਂ ਇੱਕ ਹਫ਼ਤੇ ਦੇ ਨਾਲ ਹੀ ਪਸ਼ੂ ਨੂੰ ਫਰਕ ਪੈ ਜਾਊਗਾ। ਅਗਰ ਜੇ ਆਪਾਂ ਇਹਦੇ ਵਿਸਤਾਰ ਦੇ ਵਿੱਚ ਜਾਈਏ, ਜਿਵੇਂ ਲਾਜਵੰਤੀ ਹੈਗੀ, ਲਾਜਵੰਤੀ ਆਪਾਂ ਨੂੰ ਮਿਲੂਗੀ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਪੰਸਾਰੀ ਦੇ ਉੱਤੋਂ ਮਿਲੂਗੀ। ਇਹ ਕੀ ਹੈ ਕਹਿ ਰਿਹਾ, ਜਿਹੜੀਆਂ ਆਪਣੀਆਂ ਲਿਗਾਮੈਂਟਾਂ ਹੁੰਦੀਆਂ ਹੈਗੀਆਂ, ਮਾਸਪੇਸ਼ੀਆਂ ਢਿੱਲੀਆਂ ਹੋ ਜਾਂਦੀਆਂ ਹੈਗੀਆਂ, ਉਹ ਆਪਣੀ ਜਗ੍ਹਾ ਛੱਡ ਦਿੰਦੀਆਂ ਹੈਗੀਆਂ। ਜਗ੍ਹਾ ਛੱਡਣ ਦੇ ਨਾਲ ਫਿਰ ਉਸ ਭਾਰ ਨੂੰ ਬੜ੍ਹਾਵਾ ਮਿਲਦਾ ਹੈਗਾ, ਉਹਨੇ ਇਹ ਕੰਮ ਕਰਨਾ ਹੈ। ਜਿਵੇਂ ਨੰਬਰ 2 ਆ ਗਈ ਆਪਣੀ ਕਮਰਕਸ। ਕਮਰਕਸ ਨੇ ਜਿਹੜਾ ਵੀ ਸਰੀਰ ਦਾ ਢਿੱਲਾ ਪਾਣਾ, ਲਚਕੀਲਾ ਪਾਣਾ, ਉਹਨੂੰ ਇਹਨੇ ਕੱਸ ਕੇ ਰੱਖਣਾ ਹੈ। ਜਿਹੜੀ ਆ ਗਈ ਇਹ ਚਿੱਟੀ ਸੁਪਾਰੀ। ਚਿੱਟੀ ਸੁਪਾਰੀ ਇਹ ਹੁੰਦੀ ਆ ਖੁਸ਼ਕ, ਜਿਵੇਂ ਖੁਸ਼ਕ ਹੁੰਦੀ ਆ, ਖੁਸ਼ਕ ਨੇ ਜਕੜ ਬਣਾਉਣੀ ਕਿਸੇ ਚੀਜ਼ ਦੀ। ਜਿਵੇਂ ਹੁਣ ਆਪਾਂ ਕੋਈ ਵੀ ਚੀਜ਼ ਲਾ ਲਈਏ ਵੀ ਚੀਕਣੀ ਮਿੱਟੀ ਆ, ਚੀਕਣੀ ਮਿੱਟੀ ਦੇ ਵਿੱਚ ਆਪਾਂ ਲੰਘੀਏ ਤਾਂ ਆਪਣਾ ਉਹ ਪੈਰ ਦਾ ਗ੍ਰਿਪ ਕਰੂਗੀ, ਉਹ ਚੀਜ਼ ਵਾਂਗੂ ਇਹਨੇ ਭਾਈ ਉਹ ਕਰਨੀ ਆ। ਜਿਹੜਾ ਆ ਗਿਆ ਇਹ ਸੁਹਾਗਾ। ਸੁਹਾਗੇ ਦਾ ਮਤਲਬ ਇਹ ਹੈਗਾ ਵੀ ਕਿਸੇ ਵੀ ਚੀਜ਼ ਨੂੰ ਜਾਂ ਜ਼ਖਮ ਹੋਇਆ ਵੈ ਜਾਂ ਅੰਦਰੂਨੀ ਆ ਕੋਈ, ਮਤਲਬ ਇੱਕ ਦਵਾਈ ਦੇ ਤੌਰ ਤੇ, ਐਂਟੀਬਾਇਓਟਿਕ ਦੇ ਤੌਰ ਦੇ ਉੱਤੇ ਇਹਨੇ ਉਹ ਕੰਮ ਕਰਨਾ ਹੈਗਾ। ਕਈ ਵਾਰੀ ਕੀ ਹੁੰਦਾ, ਛੋਟੇ ਛੋਟੀਆਂ ਬੇਈਆਂ ਹੋ ਜਾਂਦੀਆਂ ਅੰਦਰ ਤੇ ਫਟ ਜਾਂਦਾ ਹੈਗਾ, ਉਸ ਦੇ ਉੱਤੇ ਇਹਨੇ ਕੰਮ ਕਰਨਾ ਹੈ। ਜਿਹੜੀ ਆ ਗਈ ਹੈ ਸਤਿਆਨਾਸੀ। ਸਤਿਆਨਾਸੀ ਨੇ ਕੀ ਕਰਨਾ ਹੈਗਾ? ਗੋਹੇ ਨੂੰ ਢਿੱਲਾ ਕਰਨਾ ਹੈ। ਜਿਹੜੀ ਪਾਚਨ ਸ਼ਕਤੀ ਦੇ ਵਿੱਚ ਗੋਹਾ ਹੈ, ਪਸ਼ੂ ਨੇ ਬਾਹਰ ਕੱਢਣਾ ਹੈਗਾ, ਉਹਨੂੰ ਮਤਲਬ ਕਬਜੀ ਤੋਂ ਰੋਕਣਾ ਹੈ। ਜਦੋਂ ਤੁਹਾਡੀ ਕਬਜੀ ਰੁਕੂਗੀ ਤਾਂ ਆਟੋਮੈਟਿਕ ਪਸ਼ੂ ਜ਼ੋਰ ਨਹੀਂ ਲਾਊਗਾ, ਜ਼ੋਰ ਨਹੀਂ ਲਾਊਗਾ ਤੇ ਭਾਰ ਬਾਹਰ ਨਹੀਂ ਆਊਗਾ। ਜਿਹੜਾ ਆ ਗਿਆ ਬੀਜ ਬੰਦ। ਬੀਜ ਬੰਦ ਨੇ ਕੀ ਕਰਨੀ ਆ? ਨਾਲ ਨਾਲ ਪਸ਼ੂ ਨੂੰ ਐਨਰਜੀ ਵੀ ਦੇਣੀ ਆ, ਤਾਕਤ ਵੀ ਦੇਣੀ ਹੈਗੀ ਤੇ ਮਤਲਬ ਭਾਰ ਪੈਣ ਤੋਂ ਰੋਕਣਾ ਵੀ ਹੈਗਾ। ਇਹ ਜਿਹੜੀਆਂ ਦਵਾਈਆਂ ਹੈਗੀਆਂ, ਇਹਨਾਂ ਦਵਾਈਆਂ ਦੇ ਅਲੱਗ-ਅਲੱਗ ਮਤਲਬ ਆ ਗਏ ਤੇ ਅਲੱਗ-ਅਲੱਗ ਹੀ ਕੰਮ ਕਰਨਾ ਇਹਨਾਂ ਨੇ। ਫਿਰ ਇਹਨੇ ਇਕੱਠਾ ਮਿਸ਼ਰਣ ਬਣਾ ਕੇ ਜਿਵੇਂ ਆਪਾਂ ਤਿਆਰ ਕਰਕੇ ਦੇਤਾ ਤਾਂ ਉਹਨੇ ਉਸ ਤਰ੍ਹਾਂ ਦਾ ਇਹਨੇ ਕੰਮ ਕਰਨਾ ਹੈਗਾ। ਆਪਾਂ ਇਹਨੂੰ ਇੱਕ ਹਫ਼ਤੇ ਦੀ ਦਵਾਈ ਆਪਾਂ ਤਿਆਰ ਕੀਤੀ ਆ, ਇੱਕ ਹਫ਼ਤੇ ਦੇ ਵਿੱਚ ਦਵਾਈ ਦੇਈਏ। ਤਾਂ ਇਹਦੀਆਂ ਇੱਕ ਭਾਰ ਦੇ ਨਾਲ ਜ਼ਰੂਰ ਸਾਵਧਾਨੀਆਂ ਜਿਹੜੀਆਂ ਉਹ ਮੇਰੇ ਵੀਰ ਦੁਬਾਰੇ ਫੇਰ ਨੋਟ ਕਰ ਲਓ। ਇੱਕ ਤਾਂ ਪਸ਼ੂ ਨੂੰ ਗਰਮੈਸ਼ ਵਾਲੀ ਕੋਈ ਚੀਜ਼ ਨਹੀਂ ਦੇਣੀ, ਜਿਹੜੀ ਚੀਜ਼ ਦੇਣੀ ਆ ਭਿਉਂ ਕੇ ਦੇਣੀ ਆ। ਅਗਰ ਤੁਸੀਂ ਤੁਹਾਡਾ ਪਸ਼ੂ ਸੂ ਪਿਆ, ਤੁਸੀਂ ਉਹਨੂੰ ਕਮ ਸੇ ਕਮ 4 ਦਿਨ ਉਹਨੂੰ ਤੁਸੀਂ ਭਾਈ 4 ਦਿਨ ਉਹਦੀ ਫੁੱਲ ਨਿਗਾਹ ਰੱਖਣੀ ਆ। ਜਿਹੜੇ ਪਸ਼ੂ ਦੇ ਭਾਰ ਪੈਂਦਾ ਹੈਗਾ, 4 ਦਿਨਾਂ ਦੇ ਵਿੱਚ ਵੀ ਪਸ਼ੂ ਭਾਰ ਪਾ ਜਾਂਦਾ ਹੈ। ਜਦੋਂ ਪਸ਼ੂ ਭਾਰ ਪਾ ਜਾਂਦਾ ਉਦੋਂ ਕੀ ਹੁੰਦਾ, ਪਸ਼ੂ ਦਾ ਹੁੰਦਾ ਪੇਟ ਖਾਲੀ ਔਰ ਬੱਚੇਦਾਨੀ ਪੁੱਠੇ ਕੰਡਿਆਂ ਵਾਲੀ ਵੀ ਬਾਹਰ ਨਿਕਲ ਆਉਂਦੀ ਹੈਗੀ। ਜਦੋਂ ਪਸ਼ੂ ਇੱਕੇਦਮ ਜ਼ੋਰ ਮਾਰਦਾ ਹੈਗਾ, ਜਿਹੜੇ ਪਸ਼ੂ ਦੇ ਭਾਰ ਪੈਂਦਾ ਉਹ ਬਹੁਤ ਜ਼ਿਆਦਾ ਖਤਰਨਾਕ ਆ, ਉਹ ਤਾਂ ਪਾਉਣਾ ਬਹੁਤ ਜ਼ਿਆਦਾ ਔਖਾ, ਇਹ ਤਾਂ ਹਜੇ ਫੇਰ ਸੌਖਾ ਹੈ। ਇਹਦੇ ਨਾਲ ਕੀ ਹੁੰਦਾ ਹੈਗਾ, ਭਾਰ ਦੇ ਨਾਲ ਵੱਡਾ ਨੁਕਸਾਨ ਇਹ ਹੁੰਦਾ, ਇਹਨੇ ਕੀ ਕਰਨਾ, ਬਲੈਡਰ ਦੇ ਵਿੱਚੋਂ ਪਿਸ਼ਾਬ ਰੋਕ ਦੇਣਾ। ਜਦੋਂ ਬਲੈਡਰ ਦੇ ਵਿੱਚ ਤੁਹਾਡਾ ਪਿਸ਼ਾਬ ਰੁਕ ਗਿਆ ਪਸ਼ੂ ਦਾ, ਪਸ਼ੂ ਪਿਸ਼ਾਬ ਕਰ ਹੀ ਨਾ ਸਕਿਆ, ਪਸ਼ੂ ਨੇ ਜ਼ੋਰ ਮਾਰਨਾ ਹੈ। ਜਦੋਂ ਜ਼ੋਰ ਮਾਰਨਾ, ਭਾਰ ਨੇ ਹੋਰ ਬਾਹਰ ਆਉਣਾ। ਜਿਵੇਂ ਜਿਵੇਂ ਇਹਨੂੰ ਹਵਾ ਲੱਗੀ ਜਾਊਗੀ, ਅਗਰ ਇੰਨਾ ਹੈ, ਅਗਰ ਜਿਵੇਂ ਜਿਵੇਂ ਪਸ਼ੂ ਦਾ ਪਿਸ਼ਾਬ ਰੁਕ ਜੂ, ਇਹਨੇ ਪਿਸ਼ਾਬ ਵਾਲੀ ਜਗ੍ਹਾ ਨੂੰ ਬਿਲਕੁਲ ਬੰਦ ਕਰ ਦੇਣਾ, ਕਵਰ ਕਰ ਦੇਣਾ। ਪਿਸ਼ਾਬ ਪਸ਼ੂ ਨੂੰ ਆਇਆ ਨਹੀਂ, ਪਸ਼ੂ ਨੇ ਜ਼ੋਰ ਮਾਰਨਾ, ਇਹ ਬਾਹਰ ਨਿਕਲੂਗਾ। ਇਹਨੂੰ ਜਿਵੇਂ ਜਿਵੇਂ ਹਵਾ ਲੱਗੀ ਜਾਊਗੀ ਉਵੇਂ ਉਵੇਂ ਇਹ ਵੱਡਾ ਹੋਈ ਜਾਊਗਾ। ਫਿਰ ਇਹ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ। ਫਿਰ ਕੀ ਕਰਨਾ ਪੈਂਦਾ, ਜਿਵੇਂ ਆਪਾਂ ਪੋਟਾਸ਼ੀਅਮ ਲਾਲ ਦਵਾਈ ਆ ਉਹਦੇ ਨਾਲ ਧੋਤਾ ਜਾਂਦਾ ਹੈਗਾ ਇਹ, ਤੇ ਆਪਾਂ ਬੀਟਾਡੀਨ ਦੇ ਨਾਲ ਵੀ ਇਹਨੂੰ ਆਪਾਂ ਧੋ ਸਕਦੇ ਆਂਗੇ। ਔਰ ਹੱਥਾਂ ਦੀ ਵੀ ਸਾਵਧਾਨੀਆਂ ਨਾਲ ਰੱਖਣੀਆਂ ਚਾਹੀਦੀਆਂ ਹੈਗੀਆਂ, ਦਸਤਾਨਾ ਪਾ ਕੇ ਪਸ਼ੂ ਦੇ ਭਾਰ ਨੂੰ ਪਾਉਣਾ ਪੈਂਦਾ। ਜਿਵੇਂ ਹੁਣ ਫਰਜ਼ ਕਰੋ ਵੀ ਮੈਂ ਅੱਜ ਤੋਂ 6 ਦਿਨ ਪਹਿਲਾਂ ਮੱਝ ਸਵਾਉਣ ਗਿਆ ਤੇ ਉਹਦੇ ਭਾਰ ਪੈ ਗਿਆ, ਠੀਕ ਹੈ ਜੀ। ਮੈਂ ਜਦੋਂ ਅਗਲੇ ਦੇ ਘਰੇ ਜਾਂਦਾ, ਪਹਿਲੀ ਗੱਲ ਤਾਂ ਜੇ ਦਸਤਾਨਾ ਨਹੀਂ ਵੀ ਮੌਕੇ ਤੇ, ਪਹਿਲਾਂ ਤਾਂ ਮੇਰੇ ਕੋਲੇ ਹੁਣ ਵੀ 2 ਦਸਤਾਨੇ ਮੇਰੇ, ਉਸ ਟਾਈਮ ਕੀ ਕਰਨਾ, ਸਾਬਣ ਲੈ ਕੇ ਆਪਣਾ ਹੱਥ, ਦੋਨੇ ਹੱਥ ਬਿਲਕੁਲ ਸਾਫ਼ ਕਰ ਲਓ ਤੁਸੀਂ। ਸਾਫ਼ ਕਰਕੇ ਜਾਂ ਹੱਥਾਂ ਦੇ ਉੱਤੇ ਡੈਟੋਲ ਲਾਓ ਤੁਸੀਂ, ਜਾਂ ਮਤਲਬ ਲਾਲ ਦਵਾਈ ਦੇ ਨਾਲ ਧੋਵੋ, ਧੋ ਕੇ ਉਹਦੇ ਨਾਲ ਤੁਸੀਂ ਪਾ ਸਕਦੇ ਹੋ, ਕੋਈ ਐਸੀ ਗੱਲ ਨਹੀਂ, ਡਰ ਵਾਲੀ ਗੱਲ ਨਹੀਂ ਗੀ। ਅਗਰ ਜੇ ਜ਼ਿਆਦਾ ਹੋ ਗਿਆ ਤਾਂ ਡਾਕਟਰ ਸਾਹਿਬਾਨ ਦੀ ਵੀ ਆਪਾਂ ਮਦਦ ਲੈ ਸਕਦੇ ਹਾਂ। ਹੁਣ ਉਸ ਰੋਜ਼ ਜਦੋਂ ਮੈਂ 6 ਦਿਨ ਪਹਿਲਾਂ ਗਿਆ, ਪਸ਼ੂ ਸਵਾਇਆ, ਉਹਦੇ ਭਾਰ ਪਿਆਗਾ, ਤਾਂ ਉਹ ਡਾਕਟਰ ਸਾਹਿਬਾਨ ਨੇ ਉਹਦੇ ਟੀਕੇ ਲਾਏ ਤੇ ਟੀਕੇ ਵਗੈਰਾ ਲਾਉਣ ਦੇ ਨਾਲ ਉਹ ਬਿਲਕੁਲ ਸੈੱਟ ਹੋ ਗਿਆ ਤੇ ਪਸ਼ੂ ਬਿਲਕੁਲ ਸੈੱਟ ਆਗਾ। ਇਸ ਤਰ੍ਹਾਂ ਦੀਆਂ ਇਹਦੇ ਵਿੱਚ ਦਵਾਈਆਂ ਓਨਾ ਕੰਮ ਨਹੀਂ ਕਰਦੀਆਂ ਗੀਆਂ ਜਿੰਨੀ ਆਪਣੀ ਸਾਵਧਾਨੀ ਕੰਮ ਕਰਦੀ ਆ। ਪਸ਼ੂ ਪਾਲਕ ਦੀ ਸਾਵਧਾਨੀ ਕੰਮ ਕਰਨੀ ਚਾਹੀਦੀ ਆ। ਉਹਦੇ ਵਿੱਚ ਇਹ ਇਸੇ ਚੀਜ਼ਾਂ ਦੀਆਂ ਜਿਹੜੀਆਂ ਮੇਰੀਆਂ ਦੱਸੀਆਂ, ਇਹਦੇ ਤੇ ਭਾਈ ਤੁਸੀਂ ਪੂਰਾ ਪੂਰਾ ਗੌਰ ਕਰੋ ਤਾਂ ਬਿਲਕੁਲ ਭਾਰ ਇੱਕ ਬਿਲਕੁਲ ਹਟ ਜੂਗਾ। ਜਿਵੇਂ ਇਹ ਦਵਾਈਆਂ ਦਿੱਤੀਆਂ, ਦਵਾਈਆਂ ਤੁਸੀਂ ਉਸ ਵਿਧੀ ਨਾਲ ਉਸ ਤਰ੍ਹਾਂ ਦੀਆਂ ਤੁਸੀਂ ਦਵਾਈਆਂ ਭਾਈ ਦਿਓ। ਜਿਵੇਂ ਕਿ ਮੇਰੇ 3 ਚੈਨਲ ਨੇ, ਇਹ ਤਿੰਨੇ ਚੈਨਲਾਂ ਤੇ ਤੁਸੀਂ ਭਰਪੂਰ ਹੰਗਾਰਾ ਦਿੰਦੇ ਹੋਗੇ, ਬਹੁਤ ਪਿਆਰ ਦਿੰਦੇ ਹੋ ਮੇਰੀਆਂ ਵੀਡੀਓ ਨੂੰ। ਕਈ ਵੀਡੀਓ ਤਾਂ ਮਤਲਬ ਲੱਖਾਂ ਦੇ ਉੱਤੇ ਟਪਾਤੀਆਂ ਮੇਰੀਆਂ, ਮੈਨੂੰ ਇੰਨਾ ਪਿਆਰ ਦਿੱਤਾ ਹੈਗਾ। ਹੁਣ ਆਪਣਾ ਜਿਵੇਂ 25,000 ਹੋ ਜਾਊਗਾ ਤੇ ਉਹਦੇ ਉੱਤੇ 10,000 ਤੇ ਆਪਾਂ ਸ਼ੁਕਰਾਨਾ ਕੀਤਾ ਸੀ ਤੁਹਾਡਾ, 25 ਦੇ ਉੱਤੇ ਵੀ ਧੰਨਵਾਦ ਕੀਤਾ ਜਾਊ ਮੇਰੇ ਵੀਰਾਂ ਦਾ ਪਹੁੰਚਾਉਣ ਦੇ ਉੱਤੇ। ਆਪਾਂ ਹੁਣ 19 ਦੇ ਕਰੀਬ ਕਰੀਬ ਆਪਾਂ ਜਾ ਚੁੱਕੇ ਆਂਗੇ। ਇਸ ਤਰ੍ਹਾਂ ਕਰਕੇ ਜੇ ਤੁਹਾਡਾ ਪਿਆਰ ਤੇ ਤੁਹਾਡਾ ਹੰਗਾਰਾ ਮਿਲਦਾ ਰਿਹਾ, ਨਾਲ ਨਾਲ ਮੈਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਬਣਾਉਂਦਾ ਰਹੂੰਗਾ। ਹੁਣ ਆਪਾਂ ਕੀ ਕਰਨਾ ਹੈਗਾ, ਇਹ ਤਿੰਨੇ ਤੇ ਜਾ ਕੇ ਕੋਈ ਸੇਲ ਪਰਚੇਜ ਤੇ ਜਾਂ ਕੋਈ ਮਸ਼ਹੂਰੀ ਕਰਾਉਣੀ ਆ, ਜਾਂ ਕੋਈ ਮੱਝ ਗਾਂ ਵੇਚਣੀ ਆ, ਜਾਂ ਕੋਈ ਕਿਸੇ ਡੈਰੀ ਫਾਰਮ ਨੇ ਆਪਦੀ ਐਡ ਕਰਵਾਉਣੀ ਆ, ਜਾਂ ਡੈਰੀ ਫਾਰਮ ਨਵਾਂ ਬਣਾਇਆ ਉਹ ਦਿਖਾਉਣਾ ਹੈ, ਤੇ ਇੱਥੇ ਜਾ ਕੇ ਭਾਈ ਦਿਖਾ ਸਕਦਾ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।